ਵੱਡੀ ਖਬਰ ਹੈ ਜੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਅੱਜ ਉਹਨਾਂ ਨੂੰ ਇੱਕ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਜੋ ਦੋਸ਼ ਲੱਗੇ ਨੇ ਉਹ ਬੜੇ ਸੰਗੀਨ ਨੇ। ਦੋਸ਼ ਵੀ ਉਸ ਵਿਅਕਤੀ ਤੇ ਲੱਗਣ ਜੋ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੇ ਕਿ ਤਿੰਨ ਨੂੰ ਗ੍ਰਿਫਤਾਰ ਕੀਤਾ, ਨਸ਼ੀਲੇ ਪਦਾਰਥਾਂ ਦੀ ਰੋਕਥਾਮ ਲਈ ਬਣੇ ਕਾਨੂੰਨ ਤਹਿਤ ਪਰਚਾ ਦਰਜ ਕਰਤਾ। ਉਹਦੇ ਭਰਾ ਦੇ ਕਿਰਪਾਨ ਪਾਈ ਹੋਈ ਹੈ, ਗਾਤਰਾ ਪਾਇਆ ਹੋਇਆ ਹੈ। ਸਿੱਖ ਰਿਆਦਾ ਮਰਿਆਦਾ ਦੇ ਵਿੱਚ ਤਾਂ ਇਹ ਕਿਤੇ ਹੈ ਨਹੀਂ, ਨਸ਼ੇ ਵਰਜਿਤ ਨੇ, ਜੇ ਕੋਈ ਸੇਵਨ ਕਰਦਾ ਉਹ ਸਿੱਖ ਹੀ ਨਹੀਂ ਹੋ ਸਕਦਾ। ਹਰਪ੍ਰੀਤ ਨੇ ਮੋਗਾ ਦੇ ਬਾਘਾ ਪੁਰਾਣਾ, ਜਿੱਥੇ ਕੱਲ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਕੱਢਿਆ ਜਾਣਾ ਸੀ, ਇਹਦਾ ਮਤਲਬ ਤਰਸੇਮ ਸਿੰਘ ਕਹਿੰਦੇ ਕਿ ਇਹ ਸਾਰਾ ਕੁਝ ਇੱਕ ਗਿਣੀ ਮਿੱਥੀ ਸਾਜ਼ਿਸ਼ ਦਾ ਹਿੱਸਾ ਹੈ। ਜੇ ਸੱਚਾਈ ਆ ਪੁਲਿਸ ਦੇ ਬਿਆਨ ਦੇ ਵਿੱਚ ਫਿਰ ਬਹੁਤ ਮਾੜੀ ਗੱਲ ਹੈ।
ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਮੁੜ ਤੋਂ ਆਪਣੀ ਹੀ ਸਰਕਾਰ ਨੂੰ ਘੇਰਿਆ।
ਸਰਕਾਰੀ ਮੈਡੀਕਲ ਕਾਲਜ ਅਤੇ GNDH ਕਹਿੰਦੇ ਖੁੱਲਾ ਮਾਫੀਆ ਰਾਜ ਹੈ। ਸਰਕਾਰੀ ਮੈਡੀਕਲ ਕਾਲਜ ਦੀ ਕੰਧ ਤੋੜ ਕੇ ਚੋਰ ਦਰਵਾਜ਼ਾ ਬਣਾਇਆ ਹੋਇਆ ਹੈ। ਸਾਰਾ ਕੰਮ ਪੁਲਿਸ ਦੀ ਨਿਗਰਾਨੀ ਹੇਠ ਹੁੰਦਾ ਹੈ। ਉਹ ਕਹਿੰਦੇ ਕਿ ਮੈਡੀਕਲ ਸੁਪਰਡੈਂਟ ਕਥਿਤ ਰੂਪ ਦੇ ਵਿੱਚ ਇਸ ਗੈਂਗ ਨੂੰ ਕਥਿਤ ਸਰਪ੍ਰਸਤੀ ਦੇ ਰਿਹਾ, ਦੋਸ਼ ਲਾਏ ਉਹਨਾਂ ਤੇ। ਕਹਿੰਦੇ ਇਹ ਲੋਕ ਸਰਕਾਰੀ ਦਵਾਈਆਂ ਵਿਦੇਸ਼ਾਂ ਵਿੱਚ ਮਾਫੀਏ ਰਾਹੀਂ MRP minimum retail price, ਤੇ ਗਰੀਬ ਕਿੱਥੇ ਜਾਣਗੇ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Dhillon ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਢਿੱਲੋਂ ਸਾਹਿਬ, ਜਿਹੜੀ ਅੱਜ ਦੀ ਪਹਿਲੀ ਵੱਡੀ ਖਬਰ ਹੈ ਜੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਅੱਜ ਉਹਨਾਂ ਨੂੰ ਇੱਕ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜਿਹਦੇ ਚੱਲਦੇ ਹੁਣ ਕਿਹਾ ਜਾ ਰਿਹਾ ਵੀ ਕੁਝ ਸਮੇਂ ਬਾਅਦ, ਹਾਲਾਂਕਿ ਪ੍ਰੋਗਰਾਮ ਰਿਕਾਰਡ ਹੋ ਰਿਹਾ ਆਪਣਾ, ਥੋੜੇ ਟਾਈਮ ਬਾਅਦ ਕੋਰਟ ਦੇ ਵਿੱਚ ਹੀ ਪੇਸ਼ ਕਰਨਗੇ ਤੇ ਪੁਲਿਸ ਵੱਲੋਂ ਵੀ ਖੁਲਾਸਾ ਕੀਤਾ ਗਿਆ, ਜੋ ਜੋ ਉਹਨਾਂ ਕੋਲ ਬਰਾਮਦ ਹੋਇਆ ਲੈਟਰ ਹੋਇਆ, ਇੱਕ 20 ਦਾ ਨੋਟ, ਕਹਿੰਦੇ ਇਹਨਾਂ ਨੇ ਨਸ਼ਾ ਪੀਣਾ ਸ਼ੁਰੂ ਕਰਨਾ ਸੀ ਜੀ।
ਦੇਖੋ, ਇਹ ਬੜਾ ਅਜੀਬ ਕਿਸਮ ਦਾ ਮਾਮਲਾ ਜਿਹਦੇ ਉੱਤੇ ਬਹੁਤ ਖੁੱਲ੍ਹ ਕੇ ਟਿੱਪਣੀ ਕੀਤੀ ਵੀ ਨਹੀਂ ਜਾ ਸਕਦੀ।
ਕਿਉਂਕਿ ਜੋ ਦੋਸ਼ ਲੱਗੇ ਨੇ ਉਹ ਬੜੇ ਸੰਗੀਨ ਨੇ। ਦੋਸ਼ ਵੀ ਉਸ ਵਿਅਕਤੀ ਤੇ ਲੱਗਣ ਜੋ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾਤਾ ਨੇ, ਹਰਪ੍ਰੀਤ ਸਿੰਘ। ਉਹਦੇ ਨਾਲ ਜਿਹੜਾ ਇੱਕ ਹੋਰ ਸੀ ਲਵਪ੍ਰੀਤ ਸਿੰਘ, ਉਹ ਵੀ ਪੁਲਿਸ ਨੇ ਕਾਬੂ ਕਰ ਲਿਆ। ਜਲੰਧਰ ਦਿਹਾਤੀ ਦੀ ਇਹ ਪੁਲਿਸ ਦੀ ਗੱਲ ਦੱਸੀ ਜਾਂਦੀ ਹੈ। ਜੋ ਕੁਝ ਹੁਣ ਤੱਕ ਸਾਹਮਣੇ ਆਇਆ ਹੈ ਉਹਦੇ ਮੁਤਾਬਕ ਜਿਹੜੇ ਜਲੰਧਰ ਦਿਹਾਤੀ ਦੇ ਐਸਐਸਪੀ ਨੇ, ਕਿਉਂਕਿ ਜਲੰਧਰ ਤਾਂ ਆਪਣੇ ਆਪ ਦੇ ਵਿੱਚ ਪੁਲਿਸ ਕਮਿਸ਼ਨਰ ਹੈ, ਉਹਨਾਂ ਦਾ ਨਾਮ ਹੈ ਅੰਕਰ ਗੁਪਤਾ। ਇਹ ਅੰਕਰ, ਉਹਨਾਂ ਨੇ ਕਿਹਾ ਕਿ ਤਿੰਨ ਨੂੰ ਗ੍ਰਿਫਤਾਰ ਕੀਤਾ, ਨਸ਼ੀਲੇ ਪਦਾਰਥਾਂ ਦੀ ਰੋਕਥਾਮ ਲਈ ਬਣੇ ਕਾਨੂੰਨ ਤਹਿਤ ਪਰਚਾ ਦਰਜ ਕਰਤਾ। ਉਹਨਾਂ ਦੇ ਮੁਤਾਬਕ ਕਿ ਉਹਨਾਂ ਦੀ ਪੁਲਿਸ ਪਾਰਟੀ ਸ਼ਾਮ ਦੇ ਸਮੇਂ ਗਸ਼ਤ ਕਰ ਰਹੀ ਸੀ। ਨੈਸ਼ਨਲ ਹਾਈਵੇ ਫਿਲੌਰ ਦੇ ਨੇੜੇ ਉਹ ਕਹਿੰਦੇ ਸਾਨੂੰ ਇੱਕ ਗੱਡੀ ਦੀ ਕਾਰਵਾਈ ਸ਼ੱਕੀ ਲੱਗੀ। ਹੁੰਦਾ ਵੈਸੇ ਪੁਲਿਸ ਦਾ ਇਸੇ ਤਰ੍ਹਾਂ ਦਾ ਹੀ ਹੈ ਸਿਸਟਮ। ਪੜਤਾਲ ਕੀਤੀ, ਉਹਦੇ ਸ਼ੀਸ਼ੇ ਵੀ ਕਾਲੇ ਸਨ। ਕਰੇਟਾ ਇਹ ਗੱਡੀ ਜਦੋਂ ਸ਼ੀਸ਼ੇ ਹੇਠਾਂ ਕਰਵਾਏ, ਕਹਿੰਦੇ ਸ਼ਨਾਖਤ ਕੀਤੀ, ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਆ। ਜੇ ਉਹਦੇ ਭਰਾ ਦੇ ਕਿਰਪਾਨ ਪਾਈ ਹੋਈ ਹੈ, ਗਾਤਰਾ ਪਾਇਆ ਹੋਇਆ ਹੈ, ਸਿੱਖ ਰਿਆਦਾ ਮਰਿਆਦਾ ਦੇ ਵਿੱਚ ਤਾਂ ਇੱਕ ਤੇ ਹੈ ਨਹੀਂ, ਨਸ਼ੇ ਵਰਜਿਤ ਨੇ, ਜੇ ਕੋਈ ਸੇਵਨ ਕਰਦਾ ਉਹ ਸਿੱਖ ਹੀ ਨਹੀਂ ਹੋ ਸਕਦਾ। ਜਿਹੜਾ ਦਾਅਵਾ ਕੀਤਾ ਜਾ ਰਿਹਾ ਪੁਲਿਸ ਵੱਲੋਂ, ਕਹਿੰਦੇ ਇਹਦੇ ਦੌਰਾਨ ਲਵਪ੍ਰੀਤ ਪੁੱਤਰ ਗੁਰਪ੍ਰੀਤ ਵਾਸੀ ਚੀਮਾ ਵਾਰਡ ਥਾਣਾ ਬਿਆਸ, ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਤਰਸੇਮ ਸਿੰਘ ਵਾਸੀ ਜੱਲੂਪੁਰ ਖੇੜਾ ਥਾਣਾ ਖਿਲਜੀਆਂ, ਇਹਨਾਂ ਕੋਲੋਂ 4 ਗ੍ਰਾਮ ਆਈਸ, ਇੱਕ ਤੋਲਣ ਵਾਲਿਆ ਤੱਕੜੀ, ਲਾਈਟਰ ਵਗੈਰਾ ਸਮਾਨ, ਗੁਰਪ੍ਰੀਤ ਕੋਲੋਂ 2 ਫੋਨ ਵੀ ਬਰਾਮਦ ਹੋਏ ਨੇ। ਕਹਿੰਦੇ ਇਹ ਲੁਧਿਆਣੇ ਦੇ ਕਿਸੇ ਸੰਦੀਪ ਅਰੋੜੇ ਤੋਂ ਲੈ ਕੇ ਆਏ ਸੀ। ਸੰਦੀਪ ਅਰੋੜਾ ਵੀ ਗ੍ਰਿਫਤਾਰ ਕਰ ਲਿਆ ਤੇ ਪੇਮੈਂਟ ਜਿਹੜੀ ਹੈ, ਅਦਾਇਗੀ ਹੈ, ਉਹ ਆਨਲਾਈਨ ਕੀਤੀ ਗਈ ਹੈ। ਇਹ ਐਸਐਸਪੀ ਸਾਹਿਬ ਨੇ ਦੱਸਿਆ। ਅੰਮ੍ਰਿਤਪਾਲ ਦੇ ਪਿਤਾ ਦਾ ਵੀ ਬਿਆਨ ਆਇਆ। ਉਹ ਕਹਿੰਦੇ ਕਿ ਨਸ਼ਿਆਂ ਵਿਰੁੱਧ ਆਵਾਜ਼ ਅਸੀਂ ਉਠਾਈ, ਆਵਾਜ਼ ਨੂੰ ਦਬਾਉਣ ਲਈ ਸਾਨੂੰ ਬਦਨਾਮ ਕਰਨ ਖਾਤਰ ਇਹ ਸਾਰਾ ਕੁਝ ਕੀਤਾ ਗਿਆ।
ਉਹ ਕਹਿੰਦੇ ਕਿ 12 ਵਜੇ ਘਰੋਂ ਗਿਆ ਸੀ, 2 ਘੰਟੇ ਬਾਅਦ ਫੋਨ ਕੀਤਾ, ਬੰਦ ਸੀ। ਹਰਪ੍ਰੀਤ ਨੇ ਮੋਗਾ ਦੇ ਬਾਘਾ ਪੁਰਾਣਾ, ਜਿੱਥੇ ਕੱਲ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਕੱਢਿਆ ਜਾਣਾ ਸੀ, ਇਹਦਾ ਮਤਲਬ ਤਰਸੇਮ ਸਿੰਘ ਕਹਿੰਦੇ ਕਿ ਇਹ ਸਾਰਾ ਕੁਝ ਇੱਕ ਗਿਣੀ ਮੱਥੀ ਸਾਜ਼ਿਸ਼ ਦਾ ਹਿੱਸਾ ਹੈ। ਹੋ ਸਕਦਾ ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜੋ ਡਰਾਮਾ ਪੁਲਿਸ ਨੇ ਉਦੋਂ ਕੀਤਾ ਸੀ ਉਹ ਲੋਕਾਂ ਦੇ ਗਲੇ 'ਚੋਂ ਥੱਲੇ ਨਹੀਂ ਉਤਰਿਆ ਔਰ ਸਾਰੀ ਦੁਨੀਆ ਨੂੰ ਪਤਾ ਸੀ। ਅੱਜ ਇੱਥੇ ਅੰਮ੍ਰਿਤਪਾਲ ਸਿੰਘ ਦੇਖ ਲਿਆ, ਅੱਜ ਉੱਥੇ ਦੇਖ ਲਿਆ, ਅਖੀਰ ਅਚਾਨਕ ਰੋਡੇ ਪਿੰਡ ਦੇ ਗ੍ਰਿਫਤਾਰ, ਗੁਰਦੁਆਰਾ ਸਾਹਿਬ ਦੇ ਬਾਹਰੋਂ ਉਹਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ। ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈਣ ਲੱਗੇ, ਐਡਾ ਵੱਡਾ ਤੰਤਰ ਹੈ, ਖੁਫੀਆ ਤੰਤਰ ਹੈ, ਉਹ ਰਾਤ ਨੂੰ ਘਰੇ ਹੈ। ਤੁਸੀਂ ਜਦੋਂ ਫੜਨਾ ਹੋਵੇ ਸਵੇਰੇ 4 ਵਜੇ ਘਰ ਨੂੰ ਘੇਰਾ ਪਾ ਲੈਂਦੇ ਸੀ, ਸੌਖਿਆਂ ਫੜਿਆ ਜਾਂਦਾ। ਇਹ ਐਡਾ ਵੱਡਾ ਡਰਾਮਾ ਕਾਹਦੇ ਵਾਸਤੇ ਹੋਇਆ ਜਿਹੜਾ ਲੋਕਾਂ ਦੇ ਗਲਾਂ ਚੋਂ ਨਹੀਂ ਉਤਰਦਾ? ਹੁਣ ਕੁਲਵੀਰ ਸਿੰਘ ਜੀਰਾ ਇਹਨਾਂ ਦੇ ਮੁਕਾਬਲੇ ਕਾਂਗਰਸ ਪਾਰਟੀ ਵੱਲੋਂ ਚੋਣ ਲੜੇ ਨੇ। ਕਹਿੰਦੇ ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਸਿੱਖ ਧਰਮ ਦੇ ਵਿੱਚ ਨਸ਼ਾ ਵਰਜਿਤ ਹੈ। ਕੋਈ ਬੰਦਾ ਜਿਹੜਾ ਸਿੱਖ ਹੈ, ਅੰਮ੍ਰਿਤਧਾਰੀ ਹੈ, ਉਹ ਨਸ਼ੇ ਦਾ ਸੇਵਨ ਨਹੀਂ ਕਰ, ਜੇ ਕਰਦਾ ਫਿਰ ਉਹ ਅੰਮ੍ਰਿਤਧਾਰੀ ਮਰਿਆਦਾ ਦੀ ਉਲੰਘਣਾ ਕਰਦਾ ਹੈ। ਇਹ ਗੱਲ ਕਹੀ ਹੈ ਕੁਲਵੀਰ ਸਿੰਘ ਜੀਰਾ ਨੇ। ਉਹ ਕਹਿੰਦੇ ਜਿਨ੍ਹਾਂ ਜਿਨ੍ਹਾਂ ਤੇ ਸ਼ੱਕ ਹੈ ਇਹਨਾਂ ਦੇ ਡੋਪ ਟੈਸਟ ਕਰਾ ਲਓ, ਡੋਪ ਟੈਸਟ ਦੇ ਵਿੱਚ ਪਤਾ ਚੱਲ ਜੂਗਾ ਕਿ ਅਸਲੀਅਤ ਕੀ ਹੈ। ਅਜੇ ਤੱਕ ਜਦੋਂ ਤੱਕ ਪੂਰਾ ਪੱਖ ਹਰਪ੍ਰੀਤ ਦਾ ਸਾਹਮਣੇ ਨਹੀਂ ਆਇਆ, ਇਹ ਪੱਖ ਹੈ ਜਿਹੜਾ ਸਾਰਾ ਪੁਲਿਸ ਦਾ ਜਾਂ ਉਹਨਾਂ ਦੇ ਪਿਤਾ ਦਾ ਹੈ, ਉਹਨੂੰ ਰਿਮਾਂਡ ਮਿਲੂਗਾ। ਰਿਮਾਂਡ ਜਦੋਂ ਖਤਮ ਹੋ ਗਿਆ ਤੇ ਸਿੱਧਾ ਨਿਆਂਇਕ ਹਿਰਾਸਤ 'ਚ ਭੇਜਣਗੇ, ਜਿੱਥੇ ਹੋ ਸਕਦਾ ਮਾਂ ਪਿਓ ਵੀ ਉਹਦੇ ਨਾਲ ਗੱਲ ਕਰ ਲੈਣ, ਉਹਦੀ ਗੱਲ ਤਾਂ ਸਾਹਮਣੇ ਆਵੇ। ਇਹ ਜਾਂਚ ਦਾ ਵਿਸ਼ਾ ਹੈ, ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿਣਾ। ਜਦੋਂ ਤੱਕ ਅਸਲ ਤਰੀਕੇ ਦੀ ਜਾਂਚ ਸਾਹਮਣੇ ਨਹੀਂ ਆਉਂਦੀ ਉਦੋਂ ਤੱਕ ਇਹ ਮਾਮਲਾ ਇਸੇ ਤਰ੍ਹਾਂ ਮਤਲਬ ਸਪਸ਼ਟ ਹੋਣਾ ਜ਼ਰੂਰੀ ਹੈ ਇਹਦੀ ਅਸਲੀਅਤ ਕੀ ਹੈ। ਜੇ ਸੱਚਾਈ ਆ ਪੁਲਿਸ ਦੇ ਬਿਆਨ ਦੇ ਵਿੱਚ ਫਿਰ ਬਹੁਤ ਮਾੜੀ ਗੱਲ ਹੈ। ਉਦੋਂ ਤੱਕ ਅਸੀਂ ਕੋਈ ਖਾਸ ਨਹੀਂ ਕਹਿ ਸਕਦੇ ਜਦੋਂ ਤੱਕ ਇਹਦੀ ਅਸਲ ਜਾਂਚ ਪੂਰੀ ਨਹੀਂ ਹੁੰਦੀ
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅੰਮ੍ਰਿਤਸਰ ਤੋਂ ਢਿੱਲੋਂ ਸਾਹਿਬ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਮੁੜ ਤੋਂ ਆਪਣੀ ਹੀ ਸਰਕਾਰ ਨੂੰ ਘੇਰਿਆ। ਇੱਕ ਅੰਮ੍ਰਿਤਸਰ ਦੇ ਹਸਪਤਾਲ ਹੈ ਜਿਹਦੇ ਬਹੁਤ ਪੁਰਾਣਾ ਹਸਪਤਾਲ ਹੈ, ਕਹਿੰਦੇ ਤੇ ਚੋਰੀ ਦਾ ਮਾਮਲਾ ਸੀ ਤੇ ਸਰਕਾਰ ਨੂੰ ਘੇਰਿਆ ਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਸ਼ੁਰੂ ਤੋਂ ਹੀ ਬਹੁਤ ਸਾਰੇ ਮਾਮਲਿਆਂ 'ਚ ਟਿੱਪਣੀਆਂ ਕਰ ਰਹੇ ਨੇ।
ਉਹ ਤਾਂ ਜਿਹੜੀ ਬਰਗਾੜੀ ਕਾਂਡ ਵਾਪਰਿਆ, ਉਹਦੇ ਵਿੱਚ ਵੀ ਕਹਿੰਦੇ ਨੇ ਕਿ ਬਹੁਤ ਕੁਝ ਹੈ ਮੇਰੇ ਕੋਲੇ। ਅਫਸੋਸ ਕਿ ਸਰਕਾਰਾਂ ਨੇ ਸਿਆਸਤ ਕੀਤੀ ਹੈ ਬੇਅਦਬੀ ਮਾਮਲੇ 'ਚ, ਗੋਲੀ ਕਾਂਡ ਮਾਮਲੇ 'ਚ। ਉਹਨਾਂ ਦਾ ਕਹਿਣਾ ਹੈ, ਤੁਸੀਂ ਪਿੱਛੇ ਜਾਓ, ਦੋ ਪੰਜ ਗਰਾਈ ਦੇ ਸਕੇ ਭਰਾ ਰੁਪਿੰਦਰ ਤੇ ਜਸਵਿੰਦਰ, ਉਹਨਾਂ ਨੂੰ ਇੰਟਰੋਗੇਟ ਕਰ ਕਰਕੇ ਪੁਲਿਸ ਨੇ ਬੜਾ ਕੁਝ ਕਹਿਤਾ ਸੀ। ਬਾਅਦ ਦੇ ਵਿੱਚ ਉਸ ਵੇਲੇ ਦੇ ਜਾਂਚ ਅਧਿਕਾਰੀ ਆਈਜੀ ਰਣਵੀਰ ਸਿੰਘ ਖੱਟੜਾ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਵੀ ਇਹਨਾਂ ਦੇ ਵਿੱਚ ਨਹੀਂ ਹੈ। ਯਾਦ ਕਰੋ, ਉਸ ਵੇਲੇ ਦੇ DGP ਇਕਬਾਲਪ੍ਰੀਤ ਸਿੰਘ ਸਹੋਤਾ ਤੇ ਸੁਖਬੀਰ ਸਿੰਘ ਬਾਦਲ ਨੇ ਇਕੱਠਿਆਂ ਪ੍ਰੈਸ ਕਾਨਫਰੰਸ ਕੀਤੀ, ਮੇਰੇ ਤਾਂ ਦਿਮਾਗ ਤੋਂ ਬੋਝ ਹੀ ਬਹੁਤ ਲਹਿ ਗਿਆ, ਮੈਂ ਤਾਂ ਹੁਣ ਨਾਢਾ ਸਾਹਿਬ ਚੱਲਿਆ ਤੇ ਸਹੋਤਾ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ। ਉਸੇ ਸਿੱਟ ਦੇ ਇੰਚਾਰਜ ਕੁੰਵਰ, ਮਾਫ ਕਰਨਾ, ਜਿਹੜੇ ਆਈਜੀ ਰਣਵੀਰ ਸਿੰਘ ਖੱਟੜਾ, ਉਹਨਾਂ ਨੇ ਕਲੀਨ ਚਿੱਟ ਦਿੱਤੀ। ਇਹਦਾ ਮਤਲਬ ਉਹ ਪ੍ਰੈਸ ਕਾਨਫਰੰਸ ਫਿਰ ਗਲਤ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਨਾ ਬੋਲਣ ਦਾ ਟਾਈਮ ਦਿੱਤਾ ਜਾਂਦਾ ਹੈ। ਉਹ ਜਦੋਂ ਬਰਗਾੜੀ ਦੇ ਵਿੱਚ ਮੋਰਚੇ 'ਚ ਗਏ, ਉੱਥੇ ਖੁੱਲ੍ਹ ਕੇ ਬੋਲੇ, ਵਿਧਾਨ ਸਭਾ ਦੇ ਸਪੀਕਰ ਨੂੰ ਕਿਹਾ ਮੈਨੂੰ 10 ਮਿੰਟ ਦਿਓ, ਤੇ ਫਿਰ ਉਹਨਾਂ ਨੂੰ ਇਹ ਕਹਿਣਾ ਪੈ ਗਿਆ ਕਿ ਅਸਲ ਇਨਸਾਫ ਇਹਨਾਂ ਲੋਕ ਅਦਾਲਤਾਂ 'ਚ ਨਹੀਂ ਹੋਣਾ, ਉਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ 'ਚ ਹੋਵੇਗਾ। ਜਿਹੜਾ ਅੰਮ੍ਰਿਤਸਰ ਦੇ ਸਰਕਾਰੀ ਮੈਡੀਕਲ ਕਾਲਜ ਅਤੇ GNDH ਕਹਿੰਦੇ ਖੁੱਲ੍ਹਾ ਮਾਫੀਆ ਰਾਜ ਹੈ। ਸਰਕਾਰੀ ਮੈਡੀਕਲ ਕਾਲਜ ਦੀ ਕੰਧ ਤੋੜ ਕੇ ਚੋਰ ਦਰਵਾਜ਼ਾ ਬਣਾਇਆ ਹੋਇਆ ਹੈ। ਸਾਰਾ ਕੰਮ ਪੁਲਿਸ ਦੀ ਨਿਗਰਾਨੀ ਹੇਠ ਹੁੰਦਾ ਹੈ। ਉਹ ਕਹਿੰਦੇ ਕਿ ਮੈਡੀਕਲ ਸੁਪਰਡੈਂਟ ਕਥਿਤ ਰੂਪ ਦੇ ਵਿੱਚ ਇਸ ਗੈਂਗ ਨੂੰ ਕਥਿਤ ਸਰਪ੍ਰਸਤੀ ਦੇ ਰਿਹਾ, ਦੋਸ਼ ਲਾਏ ਉਹਨਾਂ ਤੇ। ਗਰੀਬ ਪਰਿਵਾਰਾਂ ਦੀ ਲੁੱਟ ਹੋ ਰਹੀ ਹੈ। ਕਿਵੇਂ? ਕਹਿੰਦੇ 1985 ਤੱਕ ਉਹ ਕਹਿੰਦੇ ਕਿ ਇੱਥੇ 80 ਤਰ੍ਹਾਂ ਦੀਆਂ ਦਵਾਈਆਂ ਤੇ 38 ਤਰ੍ਹਾਂ ਦੇ ਟੈਸਟ ਮੁਫਤ ਨੇ, ਫਿਰ ਮਾਫੀ ਕਿਉਂ? 1985 ਤੱਕ ਇਹ ਸਰਕਾਰੀ ਮੈਡੀਕਲ ਕਾਲਜ ਭਾਰਤ ਦੇ ਪਹਿਲੇ 10 ਮੈਡੀਕਲ ਕਾਲਜਾਂ ਚੋਂ ਆਉਂਦਾ ਸੀ। ਅੱਜ ਇਹਦਾ ਨਾਂ 100ਵੇਂ 'ਚ ਵੀ ਨਹੀਂ ਆਉਂਦਾ। ਇਹ ਉਹਨਾਂ ਨੇ ਗੱਲ ਕਹਿਤੀ। ਕਹਿੰਦੇ ਪੰਜਾਬ ਦੇ ਸਿਹਤ ਮੰਤਰੀ ਸਾਰਾ ਕੁਝ ਜਾਣਦੇ ਆ ਪਰ ਬੇਵੱਸ ਨੇ।
ਉਹ ਕਹਿੰਦੇ ਕਿ ਪੰਜਾਬ ਦੇ ਸ਼ਹਿਰਾਂ ਤੇ ਪਿੰਡਾਂ ਦੇ ਗਰੀਬ ਲੋਕ ਜਾਂ ਤਾਂ ਜ਼ਮੀਨ ਗਹਿਣਾ ਕਰਨ ਦਾ ਝਾਂਸਾ ਦੇ ਕੇ ਜਾਂ ਵਿਆਜ ਤੇ ਪੈਸੇ ਦੇ ਲਾਲਚ ਵਿੱਚ ਉਹ ਇੱਥੇ ਦਵਾਈਆਂ ਲੈਣ ਆਉਂਦੇ ਆ, ਤੇ ਕਹਿੰਦੇ ਇਹ ਲੋਕ ਸਰਕਾਰੀ ਦਵਾਈਆਂ ਵਿਦੇਸ਼ਾਂ ਵਿੱਚ ਮਾਫੀਏ ਰਾਹੀਂ MRP minimum retail price, ਤੇ ਗਰੀਬ ਕਿੱਥੇ ਜਾਣਗੇ? ਮਾਫੀਆ ਦਾ ਨਿਸ਼ਾਨਾ ਬਣ ਰਿਹਾ ਹੈ ਕਾਲਜ। ਲੋਕਤੰਤਰ ਵਿੱਚ ਵੱਧਦੇ ਮਾਫੀਏ ਰਾਜ ਦਾ ਮਤਲਬ ਕੀ ਹੈ? ਇਹ ਗੱਲਾਂ ਉਹਨਾਂ ਨੇ ਬਾਰ-ਬਾਰ ਕਹੀਆਂ ਨੇ। ਉਹ ਕਹਿੰਦੇ ਅਸੀਂ ਆਵਾਜ਼ ਬੁਲੰਦ ਕਰਦੇ ਹਾਂ। ਜਦੋਂ ਇਸ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲਿਆਂਦਾ ਗਿਆ ਸੀ ਤਾਂ ਕੇਜਰੀਵਾਲ ਸਾਹਿਬ ਨੇ ਬੜਾ ਹੁੱਬ ਕੇ ਕਿਹਾ ਸੀ ਕਿ ਬਹੁਤ ਇੱਕ ਅਹਿਮ 92 ਨੇ ਵੈਸੇ ਹੀਰੇ ਇਹਨਾਂ ਕੋਲੇ, ਇੱਕ ਅਹਿਮ ਹੀਰਾ ਅਸੀਂ ਜੁਆਇਨ ਕਰਾ ਲਿਆ। ਉਹ ਕਹਿੰਦੇ ਮੈਂ ਕੇਜਰੀਵਾਲ ਸਾਹਿਬ ਦਾ ਸਿਸਟਮ ਦੇਖ ਕੇ ਆਇਆ ਸੀ। ਤੇ ਇਹ ਜਿਹੜਾ ਹੁਣ ਸਿਹਤ ਮੰਤਰੀ ਸਾਹਿਬ ਜਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਹਿਬ ਸਪਸ਼ਟ ਕਰਨ, ਜੋ ਦੋਸ਼ ਉਹ ਪਹਿਲਾਂ ਵੀ ਬਹੁਤ ਲਾ ਚੁੱਕੇ ਨੇ, ਇੱਥੇ ਵੀ ਦੋਸ਼ ਲੱਗੇ ਨੇ, ਇਹ ਦੋਸ਼ ਅਜਿਹੇ ਕਿਸਮ ਦੇ ਨੇ ਜਿਨ੍ਹਾਂ ਤੇ ਮੈਂ ਸਮਝਦਾ ਕਿ ਜਵਾਬ ਦੇਣਾ ਚਾਹੀਦਾ। ਨਹੀਂ ਸਰਕਾਰ ਦਾ ਅਕਸ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਡਿੱਗਦਾ ਜਾਏਗਾ, ਮੁੜ ਕੇ ਉਹ ਉੱਪਰ ਤੱਕ ਨਹੀਂ ਆਉਂਦਾ। ਮੈਨੂੰ ਯਾਦ ਹੈ ਜਦੋਂ ਇਹ ਚੀਜ਼ਾਂ ਆ ਜਾਣ, ਸਰਦੂਲ ਸਿਕੰਦਰ ਸਾਹਿਬ ਦਾ ਇੱਕ ਗੀਤ ਹੈ ਕਿ ਉਂਝ ਡਿੱਗਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਭਾਵ ਜਦੋਂ ਲੋਕਾਂ ਦੀਆਂ ਨਜ਼ਰਾਂ ਵਿੱਚ ਕੋਈ ਚੀਜ਼ ਡਿੱਗ ਪਵੇ, ਉਹਨੂੰ ਮੁੜ ਕੇ ਪੈਰਾਂ ਸਿਰ ਖੜਨਾ ਬਹੁਤ ਔਖਾ ਹੋ ਜਾਂਦਾ ਹੈ। ਇਹਦੇ ਤੇ ਪੰਜਾਬ ਦੇ ਸਰਕਾਰ ਨੂੰ, ਪੰਜਾਬ ਦੇ ਸਰਕਾਰ ਦੇ ਬੁਲਾਰੇ ਨੂੰ ਇਹਦਾ ਦੂਜਾ ਪੱਖ ਵੀ ਦੱਸਣਾ ਚਾਹੀਦਾ ਹੈ। ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਵਾਰ ਗੇਂਦ ਸਰਕਾਰ ਵਾਲੇ ਪਾਲੇ 'ਚ ਸੁੱਟ ਦਿੱਤੀ ਹੈ।
ਜੀ। ਸੋ ਨਾਲ ਹੀ ਗੱਲ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਕੇ ਪੰਜਾਬ ਦੇ ਪ੍ਰੋਜੈਕਟਾਂ ਨੂੰ ਲੈ ਕੇ ਢਿੱਲੋਂ ਸਾਹਿਬ ਪੰਜਾਬ ਸਰਕਾਰ ਘੇਰੀ ਹੈ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਭਾਵੇਂ ਉਹ ਪਿਛਲੇ 7 7.5 ਸਾਲ ਤੋਂ ਹਾਸ਼ੀਏ ਤੇ ਨੇ, 10-10 ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ, ਵਿਧਾਨ ਸਭਾ ਦੇ ਵਿੱਚ ਸੀਟਾਂ ਹੀ ਤਿੰਨ ਰਹਿ ਜਾਂਦੀਆਂ, ਉਹਦੇ ਵਿੱਚੋਂ ਵੀ ਇੱਕ ਬੰਦਾ ਨਾਲ ਨਹੀਂ ਚੱਲਦਾ ਇਹਨਾਂ ਦੇ। ਪਰ ਉਹਨਾਂ ਨੇ ਜਿਹੜੇ ਸਵਾਲ ਸਰਕਾਰ ਤੇ ਉਠਾਏ ਆ, ਉਹਨਾਂ ਨੇ ਇਹ ਗੱਲ ਕਹੀ ਕਿ NIHI ਦੇ 3303 ਕਰੋੜ ਰੁਪਏ ਦੇ ਤਿੰਨ ਰਾਸ਼ਟਰੀ ਮਾਰਗ ਪ੍ਰੋਜੈਕਟਾਂ ਨੂੰ ਖਤਮ ਕਰਨ, 4942 ਕਰੋੜ ਦੇ ਹੋਰ 4 ਪ੍ਰੋਜੈਕਟਾਂ ਨੂੰ ਰੱਦ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਦਾ ਕੋਈ ਕਦਮ ਚੁੱਕਣ ਲਈ ਮਜਬੂਰ ਕੀਤਾ ਗਿਆ ਹੈ। ਹਾਸਲ ਕੀਤੀ ਜ਼ਮੀਨ ਕਬਜ਼ੇ ਅਵਾਰਡਾਂ ਦੀ ਘੋਸ਼ਣਾ ਸਰਕਾਰੀ ਅਧਰੰਗ ਲਈ ਜ਼ਿੰਮੇਵਾਰ। ਅਸੀਂ ਬਹੁਤ ਵਾਰੀ ਕਿਹਾ ਕਿ ਇਹ ਸਰਕਾਰੀ ਮਸ਼ੀਨਰੀ ਨੂੰ ਜੰਗਾਲ ਲੱਗ ਗਈ ਬਹੁਤ ਜ਼ਿਆਦਾ, ਇਹਨਾਂ ਦੀ ਜੰਗਾਲ ਉਤਾਰ ਕੇ ਗਰੀਸ ਗਰੂਸ ਕਰਕੇ ਕੋਈ ਤੇਲ ਦਿਓ ਇਹਨੂੰ। ਤੇ ਮੁੱਖ ਮੰਤਰੀ ਕਹਿੰਦਾ ਸਸਤੇ ਤਮਾਸ਼ਿਆਂ 'ਚ ਕਥਿਤ ਦੋਸ਼ ਲਾਤਾ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਨੇ। ਉਹ ਕਹਿੰਦੇ ਅਕਾਲੀ ਦਲ ਮੰਗ ਕਰਦਾ ਹੈ ਕਿ ਆਪ ਸਰਕਾਰ ਕਿਸਾਨਾਂ ਦੀਆਂ ਮੰਗਾਂ ਅਨੁਸਾਰ ਜ਼ਮੀਨਾਂ ਜੇ ਹਾਸਲ ਕੀਤੀਆਂ ਨੇ ਤਾਂ ਜੋ ਨਿਰਧਾਰਤ ਰੇਟ ਬਣਦਾ ਉਹਦੇ ਮੁਤਾਬਕ ਮੁਆਵਜ਼ਾ ਦੇਵੇ, ਔਰ ਜਿਹੜੇ ਮਾਰਗਾਂ ਦੇ ਨਿਰਮਾਣ ਨਾਲ ਸੰਬੰਧਿਤ ਬਕਾਇਆਂ ਦਾ ਮੁੱਦਾ ਹੈ ਇਹਨੂੰ ਵੀ ਹੱਲ ਕੀਤਾ ਜਾਵੇ। ਬਰਖਾਸਤੀ ਦੇ ਹੁਕਮ ਦੀ ਸਮੀਖਿਆ ਕੇਸ ਬਣਾ ਕੇ ਰਾਜ ਵਿੱਚ ਕਿਸੇ ਵੀ ਸੜਕੀ ਪ੍ਰੋਜੈਕਟ ਨੂੰ ਹੋਰ ਰੱਦ ਕਰਨ ਤੇ ਰੋਕ ਲਾਈ ਜਾਵੇ। ਇਹ ਕਿਸਾਨਾਂ ਨਾਲ ਵੀ ਧੱਕਾ ਹੈ, ਪੰਜਾਬੀਆਂ ਨਾਲ ਵੀ ਧੱਕਾ ਹੈ। ਪੰਜਾਬ ਸਰਕਾਰ ਦੇ ਲੋਕ ਨਿਰਮਾਣ ਮੰਤਰੀ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਚੁੱਪ ਤੋੜ ਕੇ ਕੁਝ ਨਾ ਕੁਝ ਦੱਸਣਾ ਚਾਹੀਦਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ, ਕਿਸਾਨ ਆਗੂ ਨੇ ਜੀ ਸਰਵਨ ਸਿੰਘ ਪੰਧੇਰ, ਉਹਨਾਂ ਨੇ ਇੱਕ ਵੀਡੀਓ ਜਾਰੀ ਕਰਕੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਜੋ ਫੈਸਲਾ ਇੰਨਾ ਲੇਟ ਹੈ, ਜੇ ਪਹਿਲਾਂ ਫੈਸਲਾ ਸੁਣਾਇਆ ਹੁੰਦਾ ਨਾ ਕੁਝ ਨਹੀਂ ਹੋਣਾ ਸੀ, ਤੇ ਵਪਾਰੀਆਂ ਦਾ ਕੌਣ ਦੇਣਾ ਦੇਣ ਹੋਏਗਾ ਜੀ?
ਦੇਖੋ, ਜਿਹੜਾ ਵੀ ਮਸਲਾ ਹੈ 13 ਫਰਵਰੀ ਤੋਂ ਇਹ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ, ਨੁਕਸਾਨ ਕੀਤਾ? ਨੁਕਸਾਨ ਉਹਨਾਂ ਪੰਜਾਬ ਤੇ ਹਰਿਆਣੇ ਦੇ ਲੋਕਾਂ ਦਾ ਜਿਨ੍ਹਾਂ ਦੇ ਵਪਾਰ ਸਾਂਝੇ ਨੇ। ਕੱਪੜਾ ਬਾਜ਼ਾਰ ਅੰਬਾਲੇ ਦਾ ਬਹੁਤ ਵੱਡਾ ਹੈ, ਉਹ ਪੰਜਾਬ ਵੱਲ ਆਉਂਦੇ ਆ ਬਹੁਤ ਸਾਰੇ ਰੋਜ਼ਾਨਾ ਆਉਣ ਵਾਲੇ। ਹੁਣ ਚਲੋ ਰੇਲਾਂ ਚੱਲ ਗਈਆਂ, ਉਹਨਾਂ ਦਾ ਕੰਮ ਥੋੜ੍ਹਾ ਜਿਹਾ ਸੌਖਾ ਹੋ ਗਿਆ, ਉਦਾਂ ਦੀ ਆ ਜਾਂਦੇ ਆ। ਉਹ ਕਹਿੰਦੇ ਟਰਾਂਸਪੋਰਟ, ਇਹ ਪੰਧੇਰ ਸਾਹਿਬ ਕਹਿੰਦੇ ਨੇ, ਅਸੀਂ ਤਾਂ ਕਹਿੰਦੇ 20 ਅਗਸਤ ਨੂੰ ਜਿਹੜਾ ਅਗਲਾ ਸੰਘਰਸ਼ ਸ਼ੁਰੂ ਕਰਨਾ ਹੈ ਉਹਦੇ ਤੇ ਲੱਗੇ ਵੀ ਆ। ਸੁਪਰੀਮ ਕੋਰਟ ਦੀ ਨੀਤੀ ਹੈ, ਇੱਕ ਰੂਲਿੰਗ ਹੈ, ਸੁਪਰੀਮ ਕੋਰਟ ਇਹ ਗੱਲ ਕਹਿੰਦੀ ਹੈ ਕਿ ਸੰਵਿਧਾਨਕ ਦਾਇਰੇ ਵਿੱਚ ਰਹਿ ਕੇ ਸ਼ਾਂਤਮਈ ਢੰਗ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ, ਤੁਸੀਂ ਜੋ ਕਹਿਣਾ। ਉਹ ਕਹਿੰਦੇ ਕਿਸਾਨ ਨਾ ਸੰਵਾਦ ਤੋਂ ਪਹਿਲਾਂ ਭੱਜੇ ਨਾ ਹੁਣ ਭੱਜੇ ਆ। ਉਹ ਕਹਿੰਦੇ ਕਿ ਅਮਨ ਕਾਨੂੰਨ ਦੀ ਗੱਲ ਕਰਦੇ ਆ, ਸਾਨੂੰ 13 ਫਰਵਰੀ ਤੋਂ ਬੈਠੇ ਆ, ਦੱਸੋ ਇੱਥੇ ਕਿਹੜਾ ਅਮਨ ਕਾਨੂੰਨ ਭੰਗ ਹੋਇਆ?
ਬਾਰਡਰ ਕਿਹੜੀ ਘਟਨਾ ਵਾਪਰੀ ਤੇ ਅਸੀਂ ਜੇ ਦਿੱਲੀ ਪਹਿਲਾਂ ਵੀ ਗਏ ਸੀ ਤਾਂ ਉੱਥੇ ਕਿਹੜਾ ਕਾਨੂੰਨ ਭੰਗ ਕਰਿਆ ਏ? ਜਦੋਂ ਸੁਪਰੀਮ ਕੋਰਟ ਦਾ ਆਪਣਾ ਆਦੇਸ਼ ਹੈ ਕਿ ਤੁਸੀਂ ਵਿਖਾਵਾ ਵਗੈਰਾ ਕਰ ਸਕਦੇ ਹੋ, ਤੁਹਾਨੂੰ ਹੱਕ ਹੈ ਇਹ ਵਿਖਾਵੇ ਵਗੈਰਾ ਕਰਨ ਦਾ। ਇਹ ਚੀਜ਼ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਕੰਟਰੋਲ ਥੋਤੋਂ ਨਹੀਂ ਹੁੰਦਾ, ਜਿਹੜਾ ਹਾਈ ਕੋਰਟ ਨੇ ਵੀ ਕਹਿਤਾ ਕਿ ਤੁਸੀਂ ਬਾਰਡਰ ਖੋਲੋ, ਆਵਾਜਾਈ ਨੂੰ ਨਿਯਮਤ ਕਰਨਾ ਸਰਕਾਰਾਂ ਦਾ ਕੰਮ ਹੈ, ਰਾਜਾਂ ਦਾ ਕੰਮ ਹੈ, ਉਸ ਪਾਸੇ ਵੱਲ ਤੁਸੀਂ ਜਾਓ। ਉਮੀਦ ਹੈ ਇਸ ਮਾਮਲੇ ਦੇ ਵਿੱਚ ਸਰਕਾਰਾਂ ਸੰਵਾਦ ਰਚਾਉਣ, ਮਿਲ ਬੈਠ ਕੇ ਹੱਲ ਕਰਨ। ਲੋਕਾਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ ਹੈਗਾ? ਅਸਲ ਗੱਲ ਦੇ ਵਿੱਚ ਇਹ ਹੈ, ਲੋਕਾਂ ਦੇ ਵਪਾਰ ਖੜ ਗਏ, ਲੋਕਾਂ ਦਾ ਪ੍ਰਭਾਵਿਤ ਹੋ ਗਿਆ ਕੰਮ, ਜਿਹੜੇ ਰੋਜ਼ਾਨਾ ਆਉਣ ਜਾਣ ਵਾਲੇ ਹੈ ਉਹਨਾਂ ਨੂੰ ਦੂਰੋਂ ਦੂਰੋਂ ਦੀ ਆਉਣਾ ਪੈਂਦਾ। ਇਹ ਤੇ ਮਿਲ ਬੈਠ ਕੇ ਜਦੋਂ ਵੀ ਮਸਲਾ ਹੱਲ ਹੋਣਾ ਹੈ, ਸੰਵਾਦ ਰਾਹੀਂ ਹੀ ਹੋਣਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ ਭਾਜਪਾ ਦੀ। ਭਾਜਪਾ ਨੇ ਲੁਧਿਆਣੇ ਦੇ ਵਿੱਚ ਮੀਟਿੰਗ ਕਰਨੀ Dhillon ਸਾਹਿਬ ਨਗਰ ਨਿਗਮ ਚੋਣਾਂ ਨੂੰ ਲੈ ਕੇ, ਕਹਿੰਦੇ ਵਿਉਂਤਬੰਦੀ ਬਣਾਈ ਜਾਏਗੀ ਜੀ।
ਬਿਲਕੁਲ ਜੀ, ਉੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ, ਸੁਨੀਲ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਸੀਨੀਅਰ ਆਗੂ, ਖਾਸ ਕਰ ਹਾਈ ਕਮਾਂਡ ਵੱਲੋਂ ਕੇਂਦਰੀ ਮੰਤਰੀ ਭੁਪਿੰਦਰ ਯਾਦਵ, ਜਨਰਲ ਸਕੱਤਰ ਤਰੁਣ ਚੁੱਘ, ਰੇਲ ਮੰਤਰੀ ਰਵਨੀਤ ਬਿੱਟੂ, ਕੌਮੀ ਸਕੱਤਰ ਨਰਿੰਦਰ ਸਿੰਘ ਵੀ ਮੌਜੂਦ ਨੇ। ਕਈ ਮੁੱਦੇ ਨੇ ਜਿਹਦੇ ਤੇ ਗੱਲ ਕੀਤੀ ਜਾ ਰਹੀ ਹੈ। ਪੰਜਾਬ ਦੇ ਅਮਨ ਕਾਨੂੰਨ ਦੀ ਵੀ ਚਿੰਤਾ ਬਹੁਤ ਕੀਤੀ ਹੈ ਔਰ ਸੁਨੀਲ ਜਾਖੜ ਸਾਹਿਬ ਬਹੁਤ ਵਾਰੀ ਕਹਿ ਚੁੱਕੇ ਨੇ ਕਿ ਇਹ ਸਾਰਾ ਮਾਮਲਾ ਅਜੀਬ ਵਰਤਾਰੇ ਵਾਲਾ ਹੈ। ਸੋ ਭਾਰਤੀ ਜਨਤਾ ਪਾਰਟੀ ਨੇ ਬੜੇ ਲੰਬੇ ਸਮੇਂ ਤੋਂ ਮਨ ਬਣਾਇਆ ਹੈ ਕਿ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਚੋਣਾਂ ਲੜਨੀਆਂ ਨੇ ਤੇ ਉਹ ਲੜ ਵੀ ਰਹੇ ਨੇ। ਇਸ ਵਾਰ ਵੀ ਉਹਨਾਂ ਨੇ ਆਪ ਲੜੀਆਂ, ਇਹ ਤੋਂ ਪਹਿਲਾਂ ਵੀ ਸੰਗਰੂਰ ਦੀ ਬਾਈ ਇਲੈਕਸ਼ਨ, ਜਲੰਧਰ ਦੀ, ਇਹ ਸਾਰੀਆਂ ਚੋਣਾਂ ਉਹਨਾਂ ਨੇ ਤੇ ਸਾਰਿਆਂ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਤੋਂ ਵੱਖ ਹੋ ਕੇ ਵੱਧ ਵੋਟ ਪ੍ਰਾਪਤ ਕੀਤਾ ਹੈ। ਉਹਨਾਂ ਨੇ ਹੁਣ 2027 ਦੀ ਵਿਉਂਤਬੰਦੀ ਸ਼ੁਰੂ ਕਰ ਦਿੱਤੀ ਹੈ। ਸੋ ਭਾਰਤੀ ਜਨਤਾ ਪਾਰਟੀ ਕਿਉਂਕਿ ਕੇਂਦਰ ਵਿੱਚ ਤੀਜੀ ਵਾਰ ਸਰਕਾਰ ਬਣ ਗਈ, ਉਹ ਵੱਖਰੇ ਵੱਖਰੇ ਤੌਰ ਦੇ ਉੱਤੇ ਵੱਖ-ਵੱਖ ਰਾਜਾਂ ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਕਰਨ ਵੱਲ ਲੱਗੇ ਹੋਏ ਨੇ।
ਜੀ। ਸੋ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਮੀਟਿੰਗ ਕੀਤੀ ਗਈ, ਉਹਨੇ ਕਿਹਾ ਕਿ ਅੱਤਵਾਦ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਸਖਤੀ ਵਰਤੀ ਜਾਵੇ ਜੀ।
ਅਸਲ ਦੇ ਵਿੱਚ ਕਠੂਆ ਦੇ ਵਿੱਚ ਕੱਲ੍ਹ ਇੱਕ ਮੀਟਿੰਗ ਹੋਈ ਸੀ ਅੰਤਰਰਾਜੀ ਪੱਧਰ ਦੀ, ਜਿਹਦੇ ਵਿੱਚ ਵੱਖ-ਵੱਖ ਕਿਸਮ ਦੀਆਂ ਸੁਰੱਖਿਆ ਏਜੰਸੀਆਂ ਦੇ ਆਗੂ ਮੁਖੀ ਸ਼ਾਮਲ ਹੋਏ ਸੀ। ਉੱਥੇ BSF ਦੇ ਜਵਾਨ ਵੀ, ਜੰਮੂ ਕਸ਼ਮੀਰ ਦੀ ਪੁਲਿਸ ਵੀ, ਪੰਜਾਬ ਦੇ DGP ਗੌਰਵ ਯਾਦਵ ਸਾਹਿਬ। ਉਹ ਚੀਜ਼ ਨੂੰ ਲੈ ਕੇ ਜਿਹੜੇ ਵੀ ਦਿਸ਼ਾ ਨਿਰਦੇਸ਼, ਕਿਉਂਕਿ ਸਤੰਬਰ ਤੋਂ ਪਹਿਲਾਂ ਪਹਿਲਾਂ ਉੱਥੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਇਹ ਉਹਨਾਂ ਦੇ ਇਸ ਕਰਕੇ ਉਹਨਾਂ ਨੇ STF ਮੁਖੀ, DGP ਅੰਦਰੂਨੀ ਸੁਰੱਖਿਆ, DGP ਕਾਨੂੰਨ ਤੇ ਸੁਰੱਖਿਆ, ਜਿਹੜੇ ਕਮਿਸ਼ਨਰ ਪੁਲਿਸ ਨੇ ਵੱਖ-ਵੱਖ ਜ਼ੋਨਾਂ ਦੇ IG, ਰੇਂਜਾਂ ਦੇ DIG ਤੇ SSP ਸ਼ਾਮਲ ਹੋਏ। ਇਹਦੇ ਵਿੱਚ ਕੁਝ ਸਾਂਝੀਆਂ ਨੀਤੀਆਂ ਤਿਆਰ ਕੀਤੀਆਂ ਨੇ। ਵੈਸੇ ਇਹ 10-12 ਜਿਹੜੇ ਉੱਤਰੀ ਰਾਜ ਨੇ, ਉਹਨਾਂ ਦੀ ਇੱਕ ਕੋਆਰਡੀਨੇਸ਼ਨ ਕਮੇਟੀ ਵੀ ਬਣੀ ਵੀ ਹੈ ਪੁਲਿਸ ਅਧਿਕਾਰੀਆਂ ਦੀ। ਸੋ ਲੋਕਾਂ ਦਾ ਦਿਲ ਜਿੱਤਣ ਦੇ ਨਾਲ ਉਹਨਾਂ ਨੂੰ ਸੁਚੇਤ ਕੀਤਾ ਜਾਵੇ, ਅਪਰਾਧੀ ਕਿਸਮ ਦੇ ਵਪਾਰੀਆਂ ਨੂੰ ਨਿਖੇੜਿਆ ਜਾਵੇ, ਜਿੰਨੇ ਵੀ ਅਪਰਾਧੀ ਕਿਸਮ ਦੇ ਲੋਕ ਨੇ, ਔਰ ਆਮ ਲੋਕਾਂ ਦੀ ਸੁਰੱਖਿਆ, ਜਾਨ ਮਾਲ ਦੀ ਯਕੀਨੀ ਬਣਾਈ ਜਾਵੇ, ਤਾਂ ਹੀ ਕੁਝ ਫਾਇਦਾ ਹੋ ਸਕਦਾ ਹੈ। ਸੋ ਇਸ ਮੀਟਿੰਗ ਦੇ ਵਿੱਚ ਕਾਫੀ ਕੁਝ ਕਹਿ ਸਕਦੇ ਆ ਕਿ ਲੋਕ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਜਦੋਂ ਵੀ ਕੋਈ ਚੀਜ਼ ਤੇ ਸਫਲਤਾ ਹਾਸਲ ਹੁੰਦੀ ਹੈ ਤਾਂ ਲੋਕਾਂ ਦਾ ਸਹਿਯੋਗ ਲੈਣਾ ਜ਼ਰੂਰੀ ਬਣ ਜਾਂਦਾ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।